ਸਾਰੀ ਉਮਰ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਰਹੇ ਹੋ ਤੇ ਤੁਹਾਨੂੰ ਇਹ ਨਹੀਂ ਪਤਾ ਕਿ ਗੁਰੂ ਸਾਹਿਬ ਦੀ ਹਜ਼ੂਰੀ 'ਚ ਇਹ ਤਾਂ ਗੁੰਡਾਗਰਦੀ ਨਹੀਂ ਕੀਤੀ ਜਾ ਸਕਦੀ।
ਹਾਂ, ਤੇ ਇਹਨੇ ਇਹਨੇ ਇਹਨੇ
ਤੁਹਾਨੂੰ ਪਰਦੇ ਖੋਲ੍ਹਣ ਵਾਸਤੇ ਸੱਦਿਆ ਇੱਥੇ? ਤੁਹਾਨੂੰ ਪਰਦੇ ਖੋਲ੍ਹਣ ਵਾਸਤੇ ਸੱਦਿਆ ਕਿ?
ਹੂੰ।
ਕਵੀਸ਼ਰ ਸਿੰਘਾਂ ਦੇ ਫਿਰ ਜਦੋਂ ਅਸੀਂ ਅੰਦਰ ਗਏ ਨਾ, ਜਾਂਦੀ ਸਾਰ ਹੀ ਉਹਨੇ ਇਹ ਗੱਲ ਆਤੀ ਕਿ ਅੱਜ ਕੱਲ੍ਹ ਸਿੰਘਾਂ ਦੇ ਇਹ ਹਾਲ ਆ ਬਈ ਤੇ ਗੇਟਾਂ 'ਚ ਲੜਾਈ ਕਰਨ ਲੱਗ ਪੈਂਦੇ ਆ।
ਜੇ ਗੁਰੂ ਘਰ 'ਚ ਕੁਝ ਗਲਤ ਹੋਇਆ, ਜੇ ਉਹਨਾਂ ਨੇ ਗੱਲ ਕੀਤੀ ਹੈ, ਜੇ ਤੁਸੀਂ ਗਲਤ ਕੁਝ ਕਰ ਰਹੇ ਸੀ, ਕੋਈ ਝਗੜਾ ਸੀ ਤਾਂ ਹੀ ਹੋਇਆ ਨਾ ਸਾਰਾ ਕੁਝ, ਤਾਂ ਹੀ ਉਹਨਾਂ ਬੁਲਾਰਿਆਂ ਨੇ ਜ਼ਿਕਰ ਕੀਤਾ।
ਨਹੀਂ ਨਹੀਂ, ਐਸਾ ਉਹਨੇ ਗੱਲ ਜਾਣ ਕੇ ਆਪਣੀ ਫੈਲਾ ਕੇ ਗੱਲ ਕਹੀ ਕਹੀ ਆ।
ਹੂੰ।
ਤੇ ਹੁਣ ਵੀ ਜਿਹੜੇ ਉਹ ਕਹਿਣ ਡਿਆ ਬਾਹਰ ਉਹ ਗਿੱਧੇ ਪੈਂਦੇ ਸੀ, ਬਾਹਰ ਤਾੜੀਆਂ ਪੈਂਦੀਆਂ, ਤੁਸੀਂ ਜਾਣ ਕੇ ਨਾ ਆਣ ਕੇ ਉਹ ਕਢਾ ਲਓ ਆਣ ਕੇ। ਕਿੱਥੇ ਅਸੀਂ ਗਿੱਧੇ ਪਾਇਆ, ਕਿੱਥੇ ਗਏ, ਮੈਨੂੰ ਬਾਹਰ ਧੱਕੇ ਮਾਰਦੇ ਰਹੇ ਆ।
ਮਾਈਕ ਨੂੰ ਤੇ ਤੁਸੀਂ ਜਾ ਕੇ ਸਾਰਾ ਟੱਬਰ ਪੈ ਗਏ ਹੋ ਇਕੱਠੇ ਹੋ ਕੇ, ਇਹ ਤਾਂ ਸ਼ੋਭਾ ਦਿੰਦਾ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ?
ਕੋਈ ਟੱਬਰ ਨਹੀਂ, ਕੋਈ ਦੇਖੋ ਇੱਕ
ਤੁਹਾਡੇ ਨਾਲ ਤਕਰੀਬਨ ਪੰਜ ਸੱਤ ਜਾਣੇ ਆ ਗਿਣਤੀ 'ਚ। ਇਸ ਗੱਲ ਤੋਂ ਭਗੌੜੇ ਨਾ ਨਾ ਹੋ, ਮੁੱਕਰਦੇ ਕਿਉਂ ਤੁਸੀਂ?
ਗੱਲ ਸੁਣਨਾ ਮੇਰੀ ਹੁਣ ਹੁਣ ਤੁਸੀਂ ਮੇਰਾ ਬੰਦਾ ਪੁੱਛ ਵਿਖਾਓ ਇੱਕ ਵੀ।
ਕਿ ਜਿਹੜਾ ਕੰਮ ਕਦੇ ਸੁੱਚਾ ਲੰਗਾਹ ਨੇ ਅਕਾਲ ਤਖਤ ਸਾਹਿਬ ਤੇ ਕੀਤਾ ਸੀ, ਢਾਡੀ ਸਿੰਘਾਂ ਤੋਂ ਮਾਈਕ ਖੋਇਆ ਸੀ, ਤੇ ਅੱਜ ਉਹੀ ਕੰਮ ਇਸ ਪ੍ਰਧਾਨ ਨੇ ਕਰਤਾ ਜਿਹਨੇ ਅੱਜ ਕਵੀਸ਼ਰ ਸਿੰਘਾਂ ਤੋਂ ਮਾਈਕ ਖੋਇਆ।
ਉੱਥੇ ਮੈਂ ਇਕੱਲਾ ਗਿਆ, ਮੈਨੂੰ ਅੱਛਾ ਜਿਹਨੂੰ ਬਾਹਰ ਉਹਨੇ ਮੈਨੂੰ ਝਿੜਕਿਆ ਆਣ ਕੇ ਦਬਕੇ ਮਾਰਿਆ, ਉਹਦਾ ਕੋਈ ਵੈਲਿਊ ਨਹੀਂ ਹੈਗੀ।
ਹੂੰ।
ਇੱਕ ਬੁੱਢੇ ਆਦਮੀ ਨੂੰ ਧੱਕੇ ਮਾਰਨੇ, ਫਿਰ ਇਹਨਾਂ ਨੇ ਮਾਫੀ ਮੰਗੀ ਆ ਉੱਥੇ ਇਹਨਾਂ ਨੇ, ਇਹਨਾਂ ਕਮਿਸ਼ਨਰਾਂ ਨੇ।
ਨਹੀਂ, ਤੁਸੀਂ ਕਿਹਨਾਂ ਨੇ ਮਾਫੀ ਮੰਗੀ ਤੁਹਾਡੇ ਕੋਲੋਂ? ਨਹੀਂ, ਗਲਤੀ ਤੇ ਤੁਹਾਡੀ, ਉਹਨਾਂ ਮਾਫੀ ਕਾਹਦੀ ਮੰਗ ਲਈ ਤੁਹਾਡੇ ਕੋਲੋਂ? ਜਿਹੜੇ ਪ੍ਰਚਾਰਕ ਹੁੰਦੇ ਆ ਇਕੱਲਾ ਪ੍ਰਬੰਧਕਾਂ ਦੇ ਉਹਨਾਂ ਦੇ ਕੋਲੇ ਪੋਚੇ ਮਾਰਨੇ ਹੁੰਦੇ ਉਹਨਾਂ ਨੇ, ਜਾਂ ਫਿਰ ਸਮੇਂ ਦੀ ਗੱਲ ਵੀ ਕਰਨ ਕਰਨੀ ਹੁੰਦੀ? ਜੇ ਕਿਸੇ ਨੇ ਸਮੇਂ ਦੀ ਗੱਲ ਕੀਤੀ ਆ ਤੇ ਤੁਸੀਂ ਉਹਨਾਂ ਤੇ ਇਸ ਤਰੀਕੇ ਦਾ ਰਵੱਈਆ ਅਪਣਾਇਆ।